ਦਿੱਲੀ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਕੈਬਨਿਟ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਵਿਧਾਨ ਸਭਾ ਦੇ ਅੰਦਰ ਦੇ ਬਿਆਨੀਏ ਤੋਂ ਲੈ ਕੇ ਅੱਜ ਵਾਲੀ ਆਖਰੀ ਪ੍ਰੈਸ ਕਾਨਫਰੰਸ ਤੱਕ ਲਗਭਗ ਪਾਣੀਆਂ ਦੇ ਮਸਲੇ ਤੇ ਇੱਕੋ ਤਰ੍ਹਾਂ ਦੀ ਸ਼ੈਲੀ। ਉਹ ਕਹਿੰਦੇ ਵੀ B B M B ਅੱਜ ਖਤਮ ਕਰਨ ਦੀ ਗੱਲ ਕੀਤੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਤਾਂ ਉਹਦਾ ਕੰਮ ਉਨੀ ਦੇਰ ਹੀ ਸੀ ਜਦੋਂ ਸਾਰੀ ਇਹ ਪ੍ਰਕਿਰਿਆ ਨਿਬੜੀ। ਜਦੋਂ ਹੁਣ ਸਾਰਾ ਕੁਝ ਹੋ ਗਿਆ ਤਾਂ ਇਹ ਇਹ ਸੰਸਥਾ ਦੀ ਲੋੜ ਹੀ ਕਿੱਥੋਂ ਹੈ? ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਜਿਸ ਤਰ੍ਹਾਂ ਹੰਗਾਮਾ ਹੋਇਆ ਕਿ ਜੀ ਬਾਹਰ ਚੱਲੇ ਹਾਂ ਅਸੀਂ, ਬਾਈਕਾਟ ਕਰਨ ਲੱਗੇ ਹਾਂ ਜੀ, ਇਹ ਜੀ ਵਿਅੰਗ ਕੱਸਤਾ ਜੀ, ਤੁਸੀਂ ਸਾਨੂੰ ਤਾਨਾ ਮਾਰਿਆ ਜੀ, ਇਹ ਜਾਣ ਕੇ ਤੁਸੀਂ ਬਾਰਾਂ ਵਜੇ ਦਾ ਟਾਈਮ ਕਹਿਤਾ ਜੀ, ਹੈ ਨਾ, ਇਹ ਜੀ ਕਹਾਵਤ ਹੁੰਦੀ ਹੈ ਜੀ, ਮਤਲਬ ਸਪੀਕਰ ਸਾਹਿਬ ਨੂੰ ਵਿੱਚ ਕਹਿਣਾ ਪੈਂਦਾ ਵੀ ਕਹਾਵਤਾਂ ਨੇ, ਤੁਸੀਂ ਪੜ੍ਹਦੇ ਨਹੀਂ, ਇਹਦਾ ਮਤਲਬ। ਤੇ ਪੰਜਾਬ ਪੁਲਿਸ ਉਹਨਾਂ ਦੇ ਅਧਿਕਾਰੀ ਪ੍ਰੈਸ ਕਾਨਫਰੰਸਾਂ ਕਰਕੇ ਦਮ ਭਰ ਰਹੇ ਸੀ ਕਿ ਦੇਖੋ ਜੀ ਅਬੋਹਰ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਕਰਦੇ ਹਾਂ ਜੀ, ਉਹ ਮੁੰਡਿਆਂ ਨੂੰ ਜਦੋਂ ਬਰਾਮਦਗੀ ਲਈ ਲੈ ਕੇ ਗਏ ਸੀ, ਉਹਨਾਂ ਦੇ ਸਾਥੀਆਂ ਨੇ ਗੋਲੀਬਾਰੀ ਕੀਤੀ, ਮੁਕਾਬਲੇ 'ਚ ਉਹ ਮੁੰਡੇ ਮਾਰੇ ਗਏ। ਪਰ ਇੱਥੇ ਇਸ ਨੂੰ ਲੋਕ ਹੁਣ ਝੂਠੇ ਪੁਲਿਸ ਮੁਕਾਬਲੇ ਨਾਲ ਜੋੜ ਕੇ ਦੇਖਣ ਲੱਗੇ ਨੇ ਕਿ ਪੰਜਾਬ 'ਚ ਲਗਾਤਾਰ ਇਸ ਘਟਨਾਕ੍ਰਮ ਦਾ ਵਧਣਾ ਇਹ ਪੰਜਾਬ ਦੇ ਲਈ ਸ਼ੁਭ ਸੰਕੇਤ ਨਹੀਂ ਹੈ। ਜਿਹੜੀ ਆਡੀਓ 'ਚ ਆਵਾਜ਼ ਹੈ ਉਹ ਮੇਲ ਨਹੀਂ ਖਾਂਦੀ। ਅਸੀਂ ਜਾਂਚ ਕਰਾ ਲਈ ਉਹ ਜਾਂ ਲੈਬਾਂ ਤੋਂ, ਮਤਲਬ ਜਿਹੜੀਆਂ ਇਹਦੀਆਂ ਮਾਹਰ ਹੁੰਦੀਆਂ ਨੇ ਲੈਬੋਰਟਰੀਆਂ, ਉਹਨਾਂ ਤੋਂ ਜਾਂਚ ਹੋ ਗਈ। ਸੋ ਕਹਿੰਦੇ ਉਹਦੇ ਵਿੱਚ ਉਹਦੀ ਆਵਾਜ਼ ਮੇਲ ਹੀ ਨਹੀਂ ਖਾਂਦੀ, ਉਹ ਵਿਜੇ ਸਿੰਗਲੇ ਦੀ ਆਵਾਜ਼ ਨਹੀਂ। ਤੇ ਜੇ ਉਹ ਸਾਰਾ ਕੁਝ ਗਲਤ ਸੀਗਾ, ਅੱਜ ਇਹ ਗੱਲ ਸਹੀ ਆ, ਤੇ ਫਿਰ ਜਾਂਚ ਉਸ ਸਮੇਂ ਕਿਉਂ ਨਹੀਂ ਕਰਾਈ ਕਿ ਉਹਨਾਂ ਨੇ ਆਪਣੀ ਕਾਰਜਕਾਰਨੀ ਚੋਂ, ਬਾਡੀ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਬਾਹਰ ਕੀਤਾ ਜਿਹੜੇ ਲਗਾਤਾਰ ਗੈਰਹਾਜ਼ਰ ਰਹਿੰਦੇ ਨੇ, ਜੋ ਨਹੀਂ ਬਣਿਆ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਵਿਸ਼ੇਸ਼ ਇਜਲਾਸ, ਵਿਸ਼ੇਸ਼ ਇਜਲਾਸ ਦੇ ਵਿੱਚ ਹੰਗਾਮਾ ਵੀ ਹੋ ਗਿਆ ਤੇ ਵਾਧਾ ਵੀ ਹੋ ਗਿਆ। ਬਿਲਕੁਲ ਜੀ, ਜੇਕਰ ਪੰਜਾਬ ਦੇ ਮੁੱਦਿਆਂ ਨੂੰ ਗੰਭੀਰਤਾ ਨਾਲ ਵਾਚਣਾ ਹੈ ਤਾਂ ਉਹਦੇ ਲਈ ਸਮਾਂ ਤਾਂ ਚਾਹੀਦਾ ਹੈ। ਪਹਿਲੇ ਦਿਨ ਜਦੋਂ ਵੀਰਵਾਰ ਵਾਲੇ ਦਿਨ ਵਿਸ਼ੇਸ਼ ਇਜਲਾਸ ਦਾ ਪਹਿਲਾ ਦਿਨ ਸੀ ਤੇ ਗਿਆਰਾਂ ਮਿੰਟ 'ਚ ਕਾਰਵਾਈ ਨਿਬੇੜ ਕੇ ਉਹ ਗਏ ਉਹ ਗਏ ਜਦੋਂ ਕਿ ਏਜੰਡੇ ਦੇ ਵਿੱਚ ਕਿਹਾ ਵਾ ਸੀਗਾ ਕਿ ਬਾਰਾਂ ਵਜੇ ਤੋਂ ਬਾਅਦ ਸੈਸ਼ਨ ਚੱਲੂਗਾ, ਤੇ ਇਸ ਨੂੰ ਲੈ ਕੇ ਪੰਜਾਬ 'ਚ ਵੀ ਖੂਬ ਚਰਚਾ ਹੋਈ, ਐਮਐਲਏ ਪੱਧਰ ਤੇ ਵੀ ਚਰਚਾ ਹੋਈ। ਇਹ ਕਾਰਨ ਹੈ ਜਾਂ ਸਰਕਾਰ ਨੂੰ ਲੱਗਿਆ ਕਿ ਵਿਰੋਧੀਆਂ 'ਚ ਕਿਹੜਾ ਜਾਨ ਹੈ, ਉਹਨਾਂ ਤਿਲਾਂ 'ਚ ਕਿਹੜਾ ਤੇਲ ਹੈ, ਆਪਾਂ ਕੱਢ ਲਓ ਆਪਣੀ ਭੜਾਸ ਜਿੰਨੀ ਕੱਢਣੀ ਹੈ, ਘੇਰ ਲੈਣ ਨੂੰ ਜਿੰਨਾ ਘੇਰ ਹੁੰਦਾ ਹੈ, ਹੈ ਨਾ, ਆਪਾਂ ਇੱਕ ਵਾਰ ਦਿਨ ਅੱਗੇ ਵਧਾ ਲਓ, ਇਹਨਾਂ ਦੀ ਵੀ ਕਹਿਣ ਨੂੰ ਹੋ ਜੂਗਾ ਦੇਖੋ ਜੀ ਅਸੀਂ ਮੰਨ ਲਈ, ਲਓ ਜੀ ਇਸ ਦਾ ਦਿਨ ਵੀ ਅੱਗੇ ਵਧਾ ਤੇ। ਸੋ ਹੁਣ ਇਹ ਇਜਲਾਸ ਮੰਗਲਵਾਰ ਤੱਕ ਚੱਲੇਗਾ, ਮਤਲਬ ਪੰਦਰਾਂ ਜੁਲਾਈ ਤੱਕ, ਚੌਦਾਂ ਤੇ ਪੰਦਰਾਂ ਜੁਲਾਈ ਦੋ ਦਿਨ ਦਾ ਵਾਧਾ ਹੋ ਗਿਆ। ਵੈਸੇ ਤਾਂ ਕਹਿਣ ਨੂੰ ਹੈ ਜੀ ਕਿ ਅਗਲੇ ਦਿਨ ਵਧਾਤੇ, ਸਭ ਨੂੰ ਪਤਾ ਕਿ ਸ਼ਨੀ ਐਤਵਾਰ ਤਾਂ ਇਜਲਾਸ ਹੋਣਾ ਨਹੀਂ, ਸੋ ਸੋਮਵਾਰ ਤੇ ਮੰਗਲਵਾਰ ਦੋ ਦਿਨ ਦਾ ਵਾਧਾ ਹੋਰ ਹੋ ਗਿਆ। ਸੋ ਸਹੀ ਮਾਇਨਿਆਂ 'ਚ ਇਹ ਇਜਲਾਸ ਹੁਣ ਚਾਰ ਦਿਨ ਦਾ, ਚਾਰ ਦਿਨਾਂ 'ਚੋਂ ਇੱਕ ਦਿਨ ਲੰਘ ਗਿਆ ਸੀ, ਅੱਜ ਦਾ ਹੀ ਦਿਨ ਸੀ ਔਰ ਅੱਜ ਦਾ ਦਿਨ ਹੰਗਾਮਾ ਭਰਪੂਰ ਰਿਹਾ।
ਪੂਰੀ ਤਰ੍ਹਾਂ ਵਿਰੋਧੀ ਧਿਰਾਂ ਔਰ ਸੱਤਾਧਾਰੀ ਧਿਰਾਂ 'ਚ ਤਕਰਾਰ, ਬਹਿਸ, ਤਾਨੇ, ਮਿਹਣੇ, ਤੰਜ, ਵਿਅੰਗ ਸਾਰਾ ਕੁਝ ਨਜ਼ਰ ਆਇਆ। ਇਹ ਸਭ ਦੇ ਦਰਮਿਆਨ ਚੰਡੀਗੜ੍ਹ ਵਾਲੀ ਐਫ ਆਈ ਆਰ ਦਾ ਮੁੱਦਾ ਵੀ ਉੱਭਰਿਆ ਕਿ ਚੰਡੀਗੜ੍ਹ 'ਚ partapbajwa ਦੀ ਅਰਜੀ ਦੇ ਉੱਤੇ ਐਫ ਆਈ ਆਰ ਹੋ ਗਈ ਆ ਤੇ ਐਫ ਆਈ ਆਰ ਦੇ ਵਿੱਚ ਦੋ ਮੰਤਰੀਆਂ ਦਾ ਨਾਮ ਹੈ, ਹਰਪਾਲ ਚੀਮਾ ਦਾ ਵੀ ਤੇ ਅਮਨ ਅਰੋੜਾ ਦਾ ਵੀ। ਤੇ ਮੁੱਖ ਮੰਤਰੀ ਨੂੰ ਸਵਾਲ ਵੀ ਆਇਆ ਪੱਤਰਕਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਐਫ ਆਈ ਆਰ ਤਾਂ ਉਹਨਾਂ ਤੇ ਹੁੰਦੀ ਜਿਹੜੇ ਸੱਚ ਬੋਲਦੇ ਆ। ਤੇ ਲੋਕ ਇਹਨੂੰ ਹੁਣ ਬਿਕਰਮ ਮਜੀਠੀਆ ਨਾਲ ਵੀ ਜੋੜਨ ਲੱਗ ਗਏ, ਮੁੱਖ ਮੰਤਰੀ ਸਾਹਿਬ ਐਫ ਆਈ ਆਰ ਤਾਂ ਉਹਦੇ ਪਰ ਵੀ ਕੀਤੀ ਅਸੀਂ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ kejriwal, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਦੇਖੋ ਇਹ ਸਾਰੇ ਅੰਦਰ ਰਹਿ ਕੇ ਆਏ, ਇਹ ਸੱਚੇ ਬੰਦੇ ਸੀ ਤੇ ਸਭ ਤੋਂ ਵੱਧ ਸੱਚ ਹੁਣ ਮੈਂ ਹੀ ਬੋਲਦਾ ਤੇ ਮੇਰੇ ਮੰਤਰੀ ਬੋਲਦੇ, ਇਸ ਲਈ ਉਹਨਾਂ ਤੇ ਐਫ ਆਈ ਆਰ ਹੋ ਰਹੀ ਹੈ। ਕਹਿੰਦੇ ਐਫ ਆਈ ਆਰ ਤਾਂ ਉਹਨਾਂ ਤੇ ਹੁੰਦੀ ਆ। ਚਲੋ ਇਹ ਉਹਨਾਂ ਦਾ ਨਜ਼ਰੀਆ। ਪਰ ਇਹਦੇ ਨਾਲ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਜਿਸ ਤਰ੍ਹਾਂ ਹੰਗਾਮਾ ਹੋਇਆ ਕਿ ਜੀ ਬਾਹਰ ਚੱਲੇ ਹਾਂ ਅਸੀਂ, ਬਾਈਕਾਟ ਕਰਨ ਲੱਗੇ ਹਾਂ ਜੀ, ਇਹ ਜੀ ਵਿਅੰਗ ਕੱਸਤਾ ਜੀ, ਤੁਸੀਂ ਸਾਨੂੰ ਤਾਨਾ ਮਾਰਿਆ ਜੀ, ਇਹ ਜਾਣ ਕੇ ਤੁਸੀਂ ਬਾਰਾਂ ਵਜੇ ਦਾ ਟਾਈਮ ਕਹਿਤਾ ਜੀ, ਹੈ ਨਾ, ਇਹ ਜੀ ਕਹਾਵਤ ਹੁੰਦੀ ਹੈ ਜੀ, ਮਤਲਬ ਸਪੀਕਰ ਸਾਹਿਬ ਨੂੰ ਵਿੱਚ ਕਹਿਣਾ ਪੈਂਦਾ ਵੀ ਕਹਾਵਤਾਂ ਨੇ, ਤੁਸੀਂ ਪੜ੍ਹਦੇ ਨਹੀਂ, ਇਹਦਾ ਮਤਲਬ ਇਹ ਤਾਂ ਇਹ ਹੈ। ਇਹ ਕਈ ਪਹਿਲੂਆਂ ਦੇ ਉੱਤੇ ਇੱਦਾਂ ਦੀ ਬਹਿਸ ਵੀ ਹੋਈ। ਤੇ ਜਦੋਂ ਵਿਰੋਧੀ ਧਿਰ ਨੇ ਬਾਈਕਾਟ ਕਰਨਾ ਚਾਹਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਸਪੀਕਰ ਸਾਹਿਬ ਨੂੰ ਕਿਹਾ ਵੀ ਜੀ ਦੇਖੋ ਜੀ, ਮੈਂ ਤੁਹਾਨੂੰ ਕੁੰਜੀ ਜਿੰਦਾ ਦਿੱਤਾ ਹੋਇਆ, ਜਾਣ ਨਾ ਦਿਓ ਜੀ, ਇਹਨਾਂ ਨੂੰ ਬਿਠਾ ਲਓ। ਚਲੋ ਅੱਜ ਸੁਖਪਾਲ ਖਹਿਰੇ ਨੂੰ ਟਾਈਮ ਮਿਲ ਗਿਆ। ਸੁਖਪਾਲ ਖਹਿਰਾ ਕਹਿੰਦਾ ਜੀ ਮੈਂ ਤਾਂ ਹੈਰਾਨ ਹਾਂ ਜੀ, ਇਹ ਕਿਵੇਂ ਹੋ ਗਿਆ। ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਇਸ ਮਤੇ ਤੇ ਬੋਲਣਾ। ਕਹਿੰਦੇ ਨਹੀਂ ਜੀ, ਮੈਂ ਤਾਂ ਥੋੜ੍ਹਾ ਧਿਆਨ ਲਿਆਉਣਾ ਫੇਕ ਐਨਕਾਊਂਟਰ ਕਿ ਇਹ ਠੀਕ ਨਹੀਂ ਗਾ ਜੀ। ਤੇ ਜਦੇ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਬਿਲਕੁਲ ਜੀ, ਜਿਹੜਾ ਮਤਲਬ ਅਬੋਹਰ ਵਾਲਾ ਮਾਮਲਾ ਹੈ ਉਹ ਵੀ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਹੰਗਾਮੇ ਦਾ ਹਿੱਸਾ ਬਣਿਆ। ਉਹ ਸਭ ਦੇ ਦਰਮਿਆਨ ਇਹ ਪੱਖ ਵੀ ਉੱਭਰਿਆ ਕਿ ਕੱਲ੍ਹ ਤੱਕ ਪੁਲਿਸ ਦੀ ਪਿੱਠ ਥਾਪੜੀ ਜਾ ਰਹੀ ਸੀ ਕਿ ਪੁਲਿਸ ਨੇ ਕਮਾਲ ਕਰਤਾ ਜੀ, ਦੇਖੋ ਸਰਕਾਰੀ ਧਿਰ, ਸੱਤਾਧਾਰੀ ਧਿਰ ਹੈ ਨਾ, ਖੁਦ ਸਪੀਕਰ ਸਾਹਿਬ ਇਹ ਕਹਿ ਰਹੇ ਸੀ ਤੇ ਪੰਜਾਬ ਪੁਲਿਸ ਉਹਨਾਂ ਦੇ ਅਧਿਕਾਰੀ ਪ੍ਰੈਸ ਕਾਨਫਰੰਸਾਂ ਕਰਕੇ ਦਮ ਭਰ ਰਹੇ ਸੀ ਕਿ ਦੇਖੋ ਜੀ ਅਬੋਹਰ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਕਰਦੇ ਹਾਂ ਜੀ, ਉਹ ਮੁੰਡਿਆਂ ਨੂੰ ਜਦੋਂ ਬਰਾਮਦਗੀ ਲਈ ਲੈ ਕੇ ਗਏ ਸੀ ਉਹਨਾਂ ਦੇ ਸਾਥੀਆਂ ਨੇ ਗੋਲੀਬਾਰੀ ਕੀਤੀ, ਮੁਕਾਬਲੇ 'ਚ ਉਹ ਮੁੰਡੇ ਮਾਰੇ ਗਏ ਜੀ। ਹੁਣ ਪੁਲਿਸ ਦੀ ਐਫ ਆਈ ਆਰ ਸੋਧ ਕੇ ਸਾਹਮਣੇ ਆ ਗਈ, ਨਵੇਂ ਸਿਰੇ ਤੋਂ ਸਾਹਮਣੇ ਆ ਗਈ ਤੇ ਐਫ ਆਈ ਆਰ ਦਮ ਭਰ ਰਹੀ ਹੈ ਕਿ ਨਹੀਂ ਜੀ ਪੁਲਿਸ ਦੀ ਗੋਲੀ ਨਾਲ ਨਹੀਂ ਮਰੇ, ਉਹ ਤਾਂ ਉਹਨਾਂ ਦੇ ਸਾਥੀ ਜਿਹੜੇ ਉਹਨੂੰ ਬਚਾਉਣ ਲਈ ਆਏ ਸੀ ਉਹਨਾਂ ਦੀ ਗੋਲੀ ਨਾਲ ਹੀ ਮਰ ਗਏ। ਇੱਥੇ ਪਹਿਲਾਂ ਵੀ ਪੰਜਾਬ ਦੇ ਵਿੱਚ ਅਣਪਛਾਤੀ ਪੁਲਿਸ, ਅਣਪਛਾਤੀਆਂ ਗੋਲੀਆਂ, ਉਹ ਤਾਂ ਚਲੋ ਬੜਾ ਸੰਵੇਦਨਸ਼ੀਲ ਮਾਮਲਾ ਸੀ, ਪਰ ਇੱਥੇ ਇਸ ਨੂੰ ਲੋਕ ਹੁਣ ਝੂਠੇ ਪੁਲਿਸ ਮੁਕਾਬਲੇ ਨਾਲ ਜੋੜ ਕੇ ਦੇਖਣ ਲੱਗੇ ਨੇ ਕਿ ਪੰਜਾਬ 'ਚ ਲਗਾਤਾਰ ਇਸ ਘਟਨਾਕ੍ਰਮ ਦਾ ਵਧਣਾ ਇਹ ਪੰਜਾਬ ਦੇ ਲਈ ਸ਼ੁਭ ਸੰਕੇਤ ਨਹੀਂ ਹੈ ਕਿ ਪੰਜਾਬ ਨੂੰ ਜਾਣਬੁੱਝ ਕੇ ਕਿਹੜੀ ਤਾਕਤ ਹੈ ਜਿਹੜੀ ਪੁਲਿਸ ਨੂੰ ਇਹ ਖੁੱਲ੍ਹਾ ਹੱਥ ਦੇ ਰਹੀ ਆ, ਜਾਂ ਕੀ ਪੁਲਿਸ ਇੰਨੀ ਕਮਜ਼ੋਰ ਹੋ ਗਈ ਆ ਕਿ ਉਹ ਆਪਣੇ ਫੜੇ ਹੋਏ ਬੰਦੇ ਨੂੰ ਵੀ ਸਾਂਭ ਨਹੀਂ ਪਾ ਰਹੀ, ਉਹਨੂੰ ਬਚਾ ਨਹੀਂ ਪਾ ਰਹੀ। ਇਸ ਲਈ ਇਹ ਪਹਿਲੂ ਕਾਫੀ ਵੱਡਾ ਹੋ ਗਿਆ। ਇਹ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਵੀ ਗੂੰਜਿਆ। ਇਹਦੇ ਨਾਲ ਨਾਲ ਬਾਕੀ ਫਿਰ ਕਾਰਵਾਈ ਵੀ ਅੱਗੇ ਵਧੀ। ਜੇ ਕਾਰਵਾਈ ਦੇ ਹਵਾਲੇ ਨਾਲ ਜਾਈਏ ਵੀ ਤਾਂ ਵੀ ਅੱਜ ਪੰਜ ਮਤੇ ਨੇ ਜਿਹੜੇ ਬਿੱਲ ਦੇ ਰੂਪ ਚ ਆਏ ਤੇ ਪ੍ਰਵਾਨ ਚੜ੍ਹੇ ਨੇ। ਉਹਨਾਂ ਚੋਂ ਚਾਰ ਤਾਂ ਸਿੱਧੇ ਆਪਣੇ, ਖਾਸ ਕਰਕੇ ਜੇ ਮੈਂ ਗੱਲ ਕਰਾਂ, ਚਲੋ ਪਾਣੀ ਵਾਲੇ ਤਾਂ ਮੈਂ ਸਮੁੱਚੀ ਗੱਲ ਕਰਦਾ, BBMB ਵਾਲਾ ਮਸਲਾ ਕਾਫੀ ਗੰਭੀਰ ਸੀ, ਪਰ ਜਿਹੜਾ ਪੰਜਾਬ ਦੀ ਸੱਭਿਅਤਾ ਨਾਲ ਜੁੜਿਆ, ਪੰਜਾਬ ਦੇ ਪੇਂਡੂ ਸੱਭਿਆਚਾਰ ਨਾਲ ਜੁੜਿਆ, ਪੰਜਾਬ ਦੀ ਖੇਤੀ ਨਾਲ ਜੁੜਿਆ, ਕਿਸਾਨੀ ਨਾਲ ਜੁੜਿਆ ਬਲਦਾਂ ਦੀ ਦੌੜ ਤੇ ਇਹ ਕਿਲ੍ਹਾ ਰਾਏਪੁਰ, ਉਹ ਜਦੋਂ ਦੇਸ਼ ਭਰ 'ਚ ਮੇਨਕਾ ਗਾਂਧੀ ਦੇ ਹਵਾਲੇ ਨਾਲ ਇਹ ਬਣਿਆ ਕਿ ਜੀ ਇਹ ਉਹਨਾਂ ਦੇ ਉੱਤੇ ਜ਼ੁਲਮ ਹੁੰਦਾ ਜੀ, ਇਹ ਹੁੰਦਾ ਜੀ, ਉਹ ਬੇਸ਼ੱਕ ਹੋਰਨਾਂ ਦੱਖਣੀ ਸੂਬਿਆਂ ਦੇ ਹਵਾਲੇ ਨਾਲ ਸੀਗਾ ਉਹ, ਪਰ ਪੰਜਾਬ ਦੇ ਵਿੱਚ ਮਤਲਬ ਕਿ ਇੱਕ ਸਮਾਂ ਤਾਂ ਇਹ ਵੀ ਆ ਗਿਆ ਸੀਗਾ ਕਿ ਆਰੀ ਰੱਖਣ ਦੀ ਵੀ ਇਜਾਜ਼ਤ ਨਹੀਂ ਹੈ, ਤੁਸੀਂ ਉਹਨਾਂ ਦੇ ਚੋਭ ਵੀ ਨਹੀਂ ਮਾਰ ਸਕਦੇ ਹੋ ਜੀ। ਸੋ ਇਸ ਲਈ ਮਤਲਬ ਕਿ ਬਲਦਾਂ ਦੀ ਦੌੜ ਪੰਜਾਬ ਦੇ ਕਿਲ੍ਹਾ ਰਾਏਪੁਰ ਤੋਂ ਲੈ ਕੇ ਸਾਰੇ ਪਿੰਡਾਂ ਦੇ ਟੂਰਨਾਮੈਂਟਾਂ, ਖੇਡਾਂ ਦੇ ਵਿੱਚ, ਹੈਂ ਪਿਹਾਂ ਦੇ ਵਿੱਚ, ਨਹਿਰ ਦੇ ਨਾਲ ਨਾਲ ਦੀਆਂ ਕੱਚੀਆਂ ਪਾਈਆਂ ਦੇ ਵਿੱਚ ਹੁੰਦੀਆਂ ਰਹੀਆਂ ਅਤੇ ਲੋਕ ਸ਼ੌਕੀਨ ਨਾਲ ਪਾਲਦੇ ਨੇ। ਸੋ ਇਸ ਲਈ ਉਸ ਨੂੰ ਅੱਜ ਸਰਬਸੰਮਤੀ ਨਾਲ ਪਾਸ ਕੀਤਾ ਕਿ ਇਹ ਪੰਜਾਬ 'ਚ ਬਲਦਾਂ ਦੀ ਦੌੜ ਦੁਬਾਰਾ ਹੋਏਗੀ ਸ਼ੁਰੂ। ਫਿਰ ਇਸੇ ਤਰ੍ਹਾਂ ਦੋ ਯੂਨੀਵਰਸਿਟੀਆਂ ਬਣਾਉਣ ਨੂੰ ਲੈ ਕੇ, ਫਿਰ ਦੁਕਾਨ 'ਤੇ ਵਣਜ ਨੂੰ ਲੈ ਕੇ, ਹੈ ਨਾ, ਇਸੇ ਤਰ੍ਹਾਂ ਕਿਰਤ ਕਲਿਆਣ ਨੂੰ ਲੈ ਕੇ, ਸੋ ਕੁਝ ਅਜਿਹੇ ਮਤੇ ਵੀ ਆਏ ਜਿਹੜੇ ਸਰਬਸੰਮਤੀ ਨਾਲ ਪਾਸ ਹੋਏ। ਹਾਂ, BBMB ਵਾਲਾ ਮੁੱਦਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਮੁੱਖ ਮੁੱਦੇ ਵਜੋਂ ਉੱਠਿਆ। ਜਦੋਂ ਮੈਂ ਪ੍ਰੋਗਰਾਮ ਤੁਹਾਡੇ ਲਈ ਤਿਆਰ ਕਰ ਰਿਹਾ ਤਦ ਤੱਕ ਅਜੇ ਬੇਅਦਬੀ ਵਾਲੇ ਮਸਲੇ ਨੂੰ ਲੈ ਕੇ ਬਿੱਲ ਨਹੀਂ ਆਇਆ। ਹੋ ਸਕਦਾ ਸੋਮ ਮੰਗਲਵਾਰ ਨੂੰ ਆਵੇ, ਕਿਉਂਕਿ ਇਹ ਤੈਅ ਆ। ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤਦ ਤੱਕ ਆ ਜਾਵੇ, ਦੇਰ ਰਾਤ ਤੱਕ, ਸ਼ਾਮ ਤੱਕ ਜੇ ਚੱਲਦੀ ਆ ਸੈਸ਼ਨ। ਸੋ ਇਸ ਲਈ ਉਹਦੀ ਵੀ ਸੰਭਾਵਨਾ ਹੈਗੀ ਹੈ। ਪਰ ਜਿਹੜਾ ਅੱਜ ਮੁੱਖ ਮੁੱਦਾ ਰਿਹਾ ਉਹ ਰਿਹਾ ਪਾਣੀਆਂ ਦਾ ਮੁੱਦਾ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵਿਧਾਨ ਸਭਾ ਦੇ ਬਾਹਰ ਵੀ ਮੀਡੀਆ ਨਾਲ ਗੱਲ ਕੀਤੀ, ਵਿਧਾਨ ਸਭਾ ਦੇ ਅੰਦਰ ਵੀ ਉਹ ਕਈ ਵਾਰ ਬੋਲੇ ਹੈਂ, ਤੇ ਕੱਲ੍ਹ ਦਿੱਲੀ ਵੀ ਬੋਲ ਕੇ ਆਏ ਨੇ, ਉਹ ਮਤਲਬ ਕੱਲ੍ਹ ਕੈਬਨਿਟ 'ਚ ਵੀ ਬੋਲੇ, ਉਹ ਤੋਂ ਪਹਿਲਾਂ ਦਿੱਲੀ ਵੀ ਬੋਲ ਕੇ ਆਏ ਨੇ। ਦਿੱਲੀ ਤੋਂ ਲੈ ਕੇ, ਦਿੱਲੀ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਕੈਬਨਿਟ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਵਿਧਾਨ ਸਭਾ ਦੇ ਅੰਦਰ ਦੇ ਬਿਆਨੀਏ ਤੋਂ ਲੈ ਕੇ ਅੱਜ ਵਾਲੀ ਆਖਰੀ ਪ੍ਰੈਸ ਕਾਨਫਰੰਸ ਤੱਕ ਲਗਭਗ ਪਾਣੀਆਂ ਦੇ ਮਸਲੇ ਤੇ ਇੱਕੋ ਤਰ੍ਹਾਂ ਦੀ ਸ਼ੈਲੀ, ਇੱਕੋ ਤਰ੍ਹਾਂ ਦੇ ਬੋਲ, ਉਹੀ ਸਕ੍ਰਿਪਟ ਸਾਰੀ ਮੁੱਖ ਮੰਤਰੀ ਸਾਹਿਬ ਪੜ੍ਹਦੇ ਨਜ਼ਰ ਆਏ, ਪਰ ਸਟੈਂਡ ਵਾਜਬ ਸੀ। ਸੋ ਜਿਹੜਾ ਉਹ ਸਟੈਂਡ ਸੀਗਾ ਕਿ ਵੀ ਸੀ I S F ਇਹ ਕਿਵੇਂ ਕੰਟਰੋਲ ਦੇਖ ਰਹੀ ਆ, ਉਹ ਕਹਿੰਦੇ ਵੀ BBMB ਹੈ ਜਿਹੜੀ, ਜਿਹਦੀ ਗੱਲ ਆਪਾਂ ਲਗਾਤਾਰ ਕਰਦੇ ਆਏ ਆ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸੱਠ ਫੀਸਦੀ ਅਸੀਂ ਅਦਾ ਕਰਦੇ ਹਾਂ ਤੇ ਉਹ ਸਾਡੇ ਖਿਲਾਫ ਸ਼ਿਕਾਇਤ ਲੈ ਕੇ ਜਾ ਰਹੀ ਆ, ਤੇ ਜਿਹੜਾ ਵਕੀਲ ਉਹਨਾਂ ਨੇ ਕੀਤਾ ਉਹਨੂੰ ਫੀਸ ਵੀ ਉਸੇ ਸੱਠ ਫੀਸਦ ਚੋਂ, ਮਤਲਬ ਸਾਡੀ ਜੇਬ ਚੋਂ ਹੀ ਜਾਣੀ ਆ। ਸਾਡੇ ਹੀ ਖਿਲਾਫ ਸਾਡੇ ਹੀ ਪੈਸੇ ਨਾਲ BBMB ਲੜ ਰਹੀ ਹੈ। ਕਹਿੰਦੇ ਇੱਦਾਂ ਕਿਵੇਂ ਹੋ ਸਕਦਾ, BBMB ਪਾਰਟੀ ਕਿਉਂ ਬਣੇ? ਜਿਹੜੇ ਸੂਬੇ ਨਾਲ ਸਾਡੀ ਪਾਣੀ ਦਾ ਵੰਡ ਦਾ ਮਸਲਾ ਹੈਗਾ ਉਹ ਵੰਡਦੇ ਤਾਂ ਵੱਖਰੀ ਗੱਲ ਆ।
ਜਦੋਂ ਕਿ ਅੱਜ ਹਰਿਆਣੇ ਦੀ, ਹਰਿਆਣੇ ਦੇ ਮੁੱਖ ਮੰਤਰੀ ਦੀ ਜੰਮ ਕੇ ਤਾਰੀਫ ਕਰਦੇ ਵੀ ਨਜ਼ਰ ਆਏ, ਕੇਂਦਰੀ ਜਲ ਸਰੋਤ ਮੰਤਰੀ ਦੀ ਵੀ ਤਾਰੀਫ ਕਰਦੇ ਨਜ਼ਰ ਆਏ, ਥੋੜ੍ਹਾ ਜਿਹਾ ਹਿਮਾਚਲ ਦੇ ਖਾਸਾ ਨਜ਼ਲਾ ਡੇਗਦੇ ਨਜ਼ਰ ਆਏ। ਸੋ ਇਸ ਲਈ ਹੁਣ ਕਈ ਤਰ੍ਹਾਂ ਇਹ ਵੀ ਮੰਨਦੀਆਂ ਕਿ ਦਿੱਲੀ ਵਾਲਿਆਂ ਨਾਲ ਸੈਟਿੰਗ ਹੋ ਗਈ ਜੀ, ਆਹ ਹੋ ਗਿਆ ਜੀ, ਉਹ ਵੀ ਕਈ ਅਸਾਰ ਲਾਉਂਦੇ ਨੇ ਇਹਦੇ। ਪਰ ਅੱਜ BBMB ਵਾਲਾ ਮੁੱਦਾ ਕਾਫੀ ਹਾਵੀ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਕਾਇਦਾ ਤੌਰ ਤੇ ਪੂਰਾ ਪੁਰਾਣਾ ਇਤਿਹਾਸ ਦੁਹਰਾਉਂਦਿਆਂ ਕਹਿੰਦੇ ਜੀ ਇਹ ਪਿੱਛੇ ਤੋਂ ਕੱਢ ਲਿਆਉਂਦੇ ਨੇ ਜੀ, ਇਹ ਤਾਂ ਜੀ ਛਿਆਹਠ ਦਾ ਮਾਮਲਾ ਜੀ, ਇਹ ਤਾਂ ਜੀ ਛਿਆਹਠ ਤੋਂ ਪਹਿਲਾਂ ਦਾ ਮਾਮਲਾ ਜੀ, ਇਹ ਸੰਤਾਲੀ ਤੋਂ ਸ਼ੁਰੂ ਹੋ ਗਿਆ ਜੀ, ਹੈਂ ਇਹ ਜੀ ਇਕਹੱਤਰ 'ਚ ਆ ਗਿਆ ਜੀ। ਕਹਿੰਦੇ ਵੀ ਅਸੀਂ ਤਾਂ ਪਝੱਤਰ ਤੋਂ ਬਾਅਦ ਵਾਲੇ ਹਾਂ, ਸਾਨੂੰ ਕੀ ਪਤਾ ਪਹਿਲਾਂ ਕੀ ਹੋਇਆ। ਪਰ ਮੁੱਖ ਮੰਤਰੀ ਸਾਹਿਬ ਇਸ ਮਸਲੇ ਤੇ ਵੀ ਕਹਿ ਚੁੱਕੇ ਨੇ ਇੱਕ ਦਿਨ ਕਿ ਖਹਿੜਾ ਛੁਡਾਓ ਸਾਡਾ, ਤੇ ਅੱਜ ਵੀ ਅਜਿਹਾ ਸ਼ਬਦ ਅੱਕੇ ਪਏ ਆ। ਸੋ ਇਸ ਨੂੰ ਲੈ ਕੇ ਵੀ ਲੋਕ ਕਹਿੰਦੇ ਵੀ ਕਿ ਕਿਹਨੇ ਕਿਹਾ ਫਿਰ ਉਖਲੀ ਸਿਰ ਦੇਣ ਨੂੰ? ਅਗਲੇ ਕਹਿੰਦੇ ਵੀ ਛੱਡ ਕੇ ਪਰੇ ਹੋ ਜਾ, ਜਾਂ ਤੈਨੂੰ ਹਟਾਉਣ ਨੂੰ ਫਿਰਦੇ ਨੇ। ਪਰ ਉਹ ਕਹਿੰਦੇ ਵੀ BBMB ਅੱਜ ਖਤਮ ਕਰਨ ਦੀ ਗੱਲ ਕੀਤੀ, ਜਿਹਦੀ ਗੱਲ ਆਪਾਂ ਜਦੋਂ ਵੀ BBMB ਵਾਲਾ ਮੁੱਦਾ ਆਉਂਦਾ ਤਦ ਤਦ ਆਪਾਂ ਸੁਣਿਆ ਕਿ BBMB ਦੀ ਸੁਰੱਖਿਆ ਦਾ ਕੰਟਰੋਲ ਆਪਣੇ ਹੱਥ ਲੈਣਾ ਮੁੱਦਾ ਨਹੀਂ ਹੈ, ਮੁੱਦਾ ਤਾਂ BBMB ਦੀ ਹੋਂਦ ਹੈ ਕਿ ਜੇ ਡੈਮ ਉਸਾਰੀ ਦੇ ਲਈ ਉਹ BBMB ਪ੍ਰਬੰਧਕੀ ਬੋਰਡ ਬਣਦਾ ਹੈ, ਮਤਲਬ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਤਾਂ ਉਹਦਾ ਕੰਮ ਉਨੀ ਦੇਰ ਸੀ ਜਦੋਂ ਸਾਰੀ ਇਹ ਪ੍ਰਕਿਰਿਆ ਨਿਬੜੀ। ਜਦੋਂ ਹੁਣ ਸਾਰਾ ਕੁਝ ਹੋ ਗਿਆ ਤਾਂ ਇਹ ਇਹ ਸੰਸਥਾ ਦੀ ਲੋੜ ਹੀ ਕਿੱਥੋਂ ਹੈ? ਤੇ ਸੂਬਿਆਂ ਨੂੰ ਅਧਿਕਾਰ ਹੈ, ਉਹ ਕੰਟਰੋਲ ਕਰ ਲੈਣਗੇ। ਤੇ ਜਾਂ ਤਾਂ ਤੁਸੀਂ BBMB ਨੂੰ ਖਤਮ ਕਰਨ ਵਾਲੇ ਪਹਿਲੂ ਤੇ ਆਓ ਕਿ ਇਕੱਲੀ ਸੁਰੱਖਿਆ ਦਾ ਮਸਲਾ ਨਹੀਂ। ਉਹ ਅੱਜ ਮਨਪ੍ਰੀਤ ਇਆਲੀ ਨੇ ਬੜਾ ਵਧੀਆ ਨੁਕਤਾ ਨੁਕਤਾ ਸੁਝਾਇਆ। ਉਹ ਕਹਿੰਦੇ ਵੀ ਕਿ ਜੇ ਮੱਝ ਮਰ ਜਵੇ ਜੂਆਂ ਨਾਲੇ ਮਰ ਜਾਂਦੀਆਂ, ਆਪ ਹੀ ਭੋਗ ਪੈ ਜਾਂਦਾ। ਉਹ ਕਹਿੰਦੇ ਤੁਸੀਂ ਆਹ ਸੁਰੱਖਿਆ ਵਾਲਾ ਮੁੱਦਾ ਇਕੱਲਾ ਲਈ ਫਿਰੀ ਜਾਂਦੇ ਹੋ ਕਿ ਅਸੀਂ ਆਹ ਕਰਤਾ ਕਰਤਾ, ਲਓ ਜੀ ਅਸੀਂ ਰੱਦ ਕਰਤੀ ਸੀ, ਐਸ ਐਫ ਨਹੀਂ ਆਊਗੀ ਜੀ, ਹੁਣ ਅਸੀਂ ਕਿਉਂ ਪੈਸੇ ਦਈਏ। ਤੁਸੀਂ BBMB ਨੂੰ ਖਤਮ ਕਰਨ ਲਈ ਕਿਉਂ ਨਹੀਂ ਜਾਂਦੇ? ਕਹਿੰਦੇ ਪਾਓ ਅਦਾਲਤ ਦੇ ਵਿੱਚ, ਕਰੋ ਚੈਲੰਜ ਕਿ ਪਾਣੀ ਸੂਬਾਈ ਮਸਲਾ, ਧਾਰਾ ਅਠੱਤਰ, ਉਨਾਸੀ, ਅੱਸੀ ਇਹਦਾ ਕੋਈ ਆਧਾਰ ਨਹੀਂ ਹੈ, ਅਸੀਂ ਇਹਨੂੰ ਖਰਚ ਕਰਦੇ। ਕਹਿੰਦੇ ਲਿਆਓ ਇਹਦੇ ਤੇ ਮਤਾ ਪਾਓ, ਮਤਾ ਪਾ ਕੇ ਉੱਧਰ ਭੇਜੋ, ਅਦਾਲਤ ਚੈਲੰਜ ਕਰੋ ਤੇ BBMB ਨੂੰ ਬਾਹਰ ਕਰੋ। ਮੁੱਖ ਮੰਤਰੀ ਸਾਹਿਬ ਬਿਆਨ ਖੂਬ ਦਿੱਤਾ। ਅਮਨ ਅਰੋੜਾ ਨੇ ਲੰਬੀ ਇਹਦੇ ਪਰ ਚਰਚਾ ਕੀਤੀ, ਐਸ ਵਾਈ ਐਲ ਦਾ ਮੁੱਦਾ ਵੀ ਆਇਆ, ਪਾਣੀਆਂ ਦੀ ਵੰਡ ਦਾ ਵੀ ਆਇਆ, ਤੇ ਮੁੱਖ ਮੰਤਰੀ ਸਾਹਿਬ ਨੇ ਉਹੀ ਫਾਰਮੂਲਾ ਜਿਹੜਾ ਦਿੱਲੀ ਬੋਲ ਰਹੇ ਸੀ ਉਹੀ ਇੱਥੇ ਵੀ ਸੁਝਾਤਾ ਕਿ ਲਓ ਜੀ ਸਿੰਧੂ ਜਲ ਸੰਧੀ ਵਾਲਾ ਪਾਣੀ ਆ ਜਾਣਾ ਹੈ ਨਾ, ਰਾਵੀ ਚਨਾਬ ਵਾਲਾ ਪਾਣੀ ਇੱਥੇ ਨੂੰ ਆ ਜਾਣਾ ਹੈ, ਤੇ ਉਹ ਪਾਣੀ ਫਿਰ ਤੇਈ ਐਮ ਐਫ ਹੋਣਾ ਤੇ ਅਸੀਂ ਦੋ ਢਾਈ ਐਮ ਐਫ ਪਿੱਛੇ ਰੌਲਾ ਪਈ ਜਾਂਦਾ ਸਾਡਾ। ਤੇ ਮੈਂ ਉਹਨਾਂ ਨੂੰ ਕਹਿਤਾ ਜੀ ਕਿ ਵੀ ਪੰਜਾਬ 'ਚ ਜੇ ਨਹਿਰਾਂ ਲੰਘਣਗੀਆਂ ਤੇ ਪਾਣੀ ਵਰਤਾਂਗੇ ਵੀ। ਇਸ ਲਈ ਕਹਿੰਦੇ ਜੀ ਇੱਥੋਂ ਪਾਣੀ ਲੰਘਾ ਕੇ ਲੈ ਕੇ ਜਾਣਾ, ਚਾਹੇ ਮੱਧ ਪ੍ਰਦੇਸ਼ ਤੱਕ ਲੈ ਜਾਓ, ਪਰ ਪੰਜਾਬ ਨੂੰ ਪਾਣੀ ਵਰਤਣ ਦੀ ਇਜਾਜ਼ਤ ਹੋਊਗੀ, ਉਹਦੇ 'ਚੋਂ ਪੰਜਾਬ ਨੂੰ ਪਾਣੀ ਦੇਣਾ ਪਊਗਾ। ਐਂ ਨਹੀਂਗਾ ਕਿ ਸਾਡੇ ਇੱਥੇ ਬੱਕਰੀ ਵੀ ਨੂੰ ਕਹੋ ਪਾਣੀ ਨਹੀਂ ਪੀ ਸਕਦੀ। ਸੋ ਇਸ ਲਈ ਇਹ ਸੁਣਨ ਲਈ, ਇਹ ਸਮਝਣ ਲਈ ਬਹੁਤ ਵਧੀਆ ਲੱਗਦਾ।
ਪਰ ਸਵਾਲ ਇਹ ਆ ਕਿ ਜੇ ਰਿਪੇਰੀਅਨ ਸਿਧਾਂਤ ਦੇਖਣਾ ਤਾਂ ਉਹ ਇਹ ਕਹਿੰਦਾ ਕਿ ਜਿੱਥੋਂ ਦਰਿਆ ਆਪਣੇ ਆਪ ਵਹਿ ਰਹੇ ਨੇ ਉਹਦੇ ਉਹ ਮਾਲਕ ਨੇ। ਜੇ ਦਰਿਆਵਾਂ ਦੇ ਵਹਿਣ ਦਾ ਸਵਾਲ ਹੈ, ਫਿਰ ਜਿਹੜੇ ਦਰਿਆ ਸਾਡੇ ਕੋਲ ਵਹਿ ਰਹੇ ਨੇ ਸਤਲੁਜ, ਬਿਆਸ ਵਰਗੇ, ਫਿਰ ਅਸੀਂ ਉਹਦੇ ਮਾਲਕ ਹਾਂ। ਜੋ ਉੱਪਰ ਹਿਮਾਚਲ, ਲੇਹ ਲਦਾਖ, ਜੰਮੂ ਕਸ਼ਮੀਰ ਵਾਲੇ ਉਹਨਾਂ ਦੇ ਮਾਲਕ ਨੇ ਦਰਿਆਵਾਂ ਦੇ, ਤੇ ਜਿੱਥੇ ਥੱਲੇ ਸਾਡੇ ਕੋਲ ਆ ਗਏ ਅਸੀਂ ਮਾਲਕ ਹਾਂ। ਪਰ ਜੇ ਉਹ ਚੋਂ ਨਹਿਰਾਂ ਕੱਢ ਕੇ ਤੁਸੀਂ ਰਾਜਸਥਾਨ ਨੂੰ ਦੇ ਰਹੇ ਹੋ, ਤੁਸੀਂ ਦਿੱਲੀ ਨੂੰ ਪਾਣੀ ਦੇ ਰਹੇ ਹੋ, ਤੁਸੀਂ ਹਰਿਆਣੇ ਨੂੰ ਦੇ ਰਹੇ ਹੋ, ਤਾਂ ਉਹ ਰਿਪੇਰੀਅਨ ਦੇ ਹਿਸਾਬ ਨਾਲ ਮਾਲਕ ਨਹੀਂ ਹੈਗੇ। ਤੇ ਇਸ ਲਈ ਜੇ ਇਹ ਫਾਰਮੂਲਾ ਰਿਪੇਰੀਅਨ ਸਿਧਾਂਤ ਦਾ, ਤਾਂ ਫਿਰ ਪਾਕਿਸਤਾਨ ਦਾ ਵੀ ਰਿਪੇਰੀਅਨ ਸਿਧਾਂਤ ਹੋਊਗਾ। ਇੱਥੇ ਕਿਤੇ ਵਿਸ਼ਵ ਪੱਧਰ ਤੇ ਨੁਕਤਾ ਨਾ ਫਸ ਜਾਵੇ, ਭਾਰਤ ਸਰਕਾਰ ਲਈ ਨਵੀਂ ਚੁਣੌਤੀ ਨਾ ਹੋ ਜਾਵੇ। ਤਾਂ ਹੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ, ਕਹਿੰਦੇ ਦੇਖਿਓ ਜੀ ਕਿਤੇ ਆਪਣੇ ਮਿੱਤਰ ਟਰੰਪ ਦੀ ਧਮਕੀ ਤੋਂ ਡਰ ਨਾ ਜਾਓ, ਬਾਅਦ ਚੋਂ ਫਿਰ ਪਾਣੀ ਖੋਲ੍ਹ ਦੋ ਉੱਧਰ ਨੂੰ। ਇਹ ਮੁੱਖ ਮੰਤਰੀ ਸਾਹਿਬ ਨੂੰ ਸੋਚਣ ਦੀ ਲੋੜ ਹੈ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡੀ ਸਾਂਝ ਹੈ ਜੀ, ਪੰਜਾਬੀ ਹੈ ਜੀ, ਉਹ ਵੀ ਪੰਜਾਬੀ, ਇਹ ਵੀ ਪੰਜਾਬੀ ਜੀ, ਫਿਰ ਉੱਧਰ ਬਾਬੇ ਨਾਨਕ ਦੀ ਜਨਮ ਭੂਮੀ ਵੀ ਹੈ। ਜੇ ਅਸੀਂ ਭਾਈ ਕਨ੍ਹਈਆ ਦਾ ਵਾਰਸ ਹਾਂ, ਬਾਬਾ ਨਾਨਕ ਦਾ ਫਲਸਫਾ ਵੀ ਹੈ ਸਾਡਾ, ਉੱਧਰ ਉਹਨਾਂ ਦੇ ਖੇਤ ਵੀ ਨੇ, ਜਨਮ ਭੂਮੀ ਵੀ ਹੈ, ਤੇ ਅਸੀਂ ਇਹ ਕਹਾਂਗੇ ਕਿ ਉਹਨਾਂ ਦਾ ਪਾਣੀ ਬੰਦ ਕਰਕੇ ਸਾਨੂੰ ਦੇ ਦਿਓ। ਦੂਜੀ ਗੱਲ, ਜੇ ਇਹਨਾਂ ਦਰਿਆਵਾਂ ਦੇ ਅਸੀਂ ਰਿਪੇਰੀਅਨ ਸਿਧਾਂਤ ਦੀ ਗੱਲ ਕਰਦੇ ਹਾਂ ਕਿ ਸਾਡਾ ਹੱਕ ਹੈ, ਸਾਡੇ ਕੋਲ ਲੰਘਦੇ ਨੇ, ਤੇ ਜੋ ਮੋੜ ਕੇ ਇੱਧਰ ਨੂੰ ਲਿਆਂਦੇ ਗਏ, ਫਿਰ ਸਾਡਾ ਰਿਪੇਰੀਅਨ ਹੱਕ ਹੋਊਗਾ ਜੀ? ਅਗਲੇ ਕਹਿਣਗੇ ਤਾਂ ਨਹਿਰ ਰਾਹੀਂ ਲੈ ਕੇ ਜਾ ਰਹੇ ਹਾਂ ਅਸੀਂ, ਤਾਂ ਜ਼ਮੀਨ ਸਾਡੀ ਵਰਤ ਹੋਣੀ, ਪਾੜ ਸਾਡੇ ਪੈਣੇ, ਨੁਕਸਾਨ ਸਾਡਾ ਹੋਣਾ, ਤੇ ਪਾਣੀ ਅਗਲੇ ਕਹਿਣ ਵਰਤਣ ਦੇਣਾ। ਇਹ ਮੂੰਹ ਜ਼ਬਾਨੀ ਗੱਲਾਂ ਜਨਾਬ ਮਾਈਕ ਤੇ ਬੋਲਣੀਆਂ, ਲਗਭਗ ਵਿਧਾਨ ਸਭਾ ਦੇ ਅੰਦਰ ਵੀ ਮੁੱਖ ਮੰਤਰੀ ਸਾਹਿਬ ਦਾ ਬਿਆਨੀਆ ਬਿਲਕੁਲ ਇਸੇ ਤਰ੍ਹਾਂ ਸੀ ਜਿਵੇਂ ਉਹ ਰੈਲੀ ਨੂੰ ਸੰਬੋਧਨ ਕਰ ਰਹੇ ਹੋਣ, ਉਹੀ ਤਰੀਕਾਕਾਰ, ਐਂ ਐਂ ਮਤਲਬ ਠੀਕ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਜਨਾਬ ਮੌਕਾ ਮਿਲਿਆ, ਪਰ ਇਹ ਕੁਝ ਮਸਲੇ ਬਿਆਨਾਂ ਨਾਲ ਨਹੀਂ। ਠੀਕ ਹੈ, ਇੱਕ ਮਤਾ ਪਾਸ ਹੋ ਗਿਆ ਕਿ BBMB ਦੀ ਸੁਰੱਖਿਆ, ਪਰ ਇਹ ਮਤਾ ਬਿੱਲ ਦੇ ਰੂਪ 'ਚ ਬਣ ਕੇ ਅੱਗੇ ਕਾਨੂੰਨ ਲਈ ਜਦੋਂ ਜਾਣਾ ਤਾਂ ਸਭ ਨੂੰ ਪਤਾ ਮੋਹਰ ਲੱਗਣੀ ਨਹੀਂ ਲੱਗਣੀ। ਇਹਦੇ ਨਾਲ ਅਗਲੀਆਂ ਚੁਣੌਤੀਆਂ ਵਧਣ ਵਾਲੀਆਂ ਨੇ। ਪਰ ਕਾਨੂੰਨੀ ਪ੍ਰਕਿਰਿਆ ਅਪਣਾ ਕੇ ਕੀ ਅਸੀਂ BBMB ਦਾ ਕੰਟਰੋਲ ਆਪਣੇ ਹੱਥ 'ਚ ਜਾਂ BBMB ਨੂੰ ਖਤਮ ਕਰਨ ਵਾਲੀ ਪ੍ਰਕਿਰਿਆ ਦੇ ਰਾਹ ਪਾ ਸਕਦੇ? ਇਹ ਅਜੇ ਸਵਾਲ ਬਣਿਆ ਹੋਇਆ ਜਿਉਂਦਾ ਤਿਉਂ। ਚਲੋ ਜੀ, ਜਿੱਥੇ ਲੈਂਡ ਪੂਲਿੰਗ ਦਾ ਮੁੱਦਾ ਪੰਜਾਬ ਦੀ ਵਿਧਾਨ ਸਭਾ 'ਚ ਗੂੰਜਿਆ, ਜਿੱਥੇ ਅਮਨ ਕਾਨੂੰਨ ਦੀ ਸਥਿਤੀ ਦਾ ਮੁੱਦਾ ਪੰਜਾਬ ਦੀ ਵਿਧਾਨ ਸਭਾ 'ਚ ਗੂੰਜਿਆ ਹੈ, ਜਿੱਥੇ ਸਰਕਾਰ ਦੇ ਕੁਝ ਧੱਕੇਸ਼ਾਹੀ ਵਾਲੇ ਮਸਲੇ ਗੂੰਜੇ, ਨਸ਼ੇ ਵਾਲੇ ਮੁੱਦੇ ਤੇ ਘੇਰਾਬੰਦੀ ਵਾਲਾ ਪਹਿਲੂ ਗੂੰਜਿਆ ਹੈ ਨਾ, ਪਾਣੀਆਂ ਦੇ ਮਸਲੇ ਤੇ ਬਹਿਸ ਹੋਈ, ਉੱਥੇ ਵਿਜੇ ਸਿੰਗਲੇ ਵਾਲਾ ਵੀ ਸਵਾਲ ਆਇਆ। ਇਹ ਵੱਖਰੀ ਗੱਲ ਆ ਕਿ ਸਰਕਾਰ ਉਹ ਤੋਂ ਕਿਨਾਰਾ ਕਰਦੀ ਨਜ਼ਰ ਆਈ। ਮੀਡੀਆ ਤੋਂ ਲੈ ਕੇ ਵਿਧਾਨ ਸਭਾ ਦੇ ਅੰਦਰ ਮੇਜ਼ਾਂ ਤੱਕ ਇਹਦੇ ਸਵਾਲ ਹੁੰਦੇ ਰਹੇ ਕਿ ਜਨਾਬ ਬੜੀ ਛੇਤੀ ਕਲੀਨ ਚਿੱਟ ਦੇਤੀ। ਵੈਸੇ ਮੁੱਖ ਮੰਤਰੀ ਸਾਹਿਬ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ, ਕਹਿੰਦੇ ਵੀ ਵਿਜੇ ਸਿੰਗਲੇ ਦੀ ਨਾ ਜਿਹੜੀ ਆਡੀਓ 'ਚ ਆਵਾਜ਼ ਹੈ ਉਹ ਮੇਲ ਨਹੀਂ ਖਾਂਦੀ, ਅਸੀਂ ਜਾਂਚ ਕਰਾ ਲਈ ਉਹ ਜਾਂ ਲੈਬਾਂ ਤੋਂ, ਮਤਲਬ ਜਿਹੜੀਆਂ ਇਹਦੀਆਂ ਮਾਹਰ ਹੁੰਦੀਆਂ ਨੇ ਲੈਬੋਰਟਰੀਆਂ, ਉਹਨਾਂ ਤੋਂ ਜਾਂਚ ਹੋ ਗਈ। ਸੋ ਕਹਿੰਦੇ ਉਹਦੇ ਵਿੱਚ ਉਹਦੀ ਆਵਾਜ਼ ਮੇਲ ਹੀ ਨਹੀਂ ਖਾਂਦੀ, ਉਹ ਵਿਜੇ ਸਿੰਗਲੇ ਦੀ ਆਵਾਜ਼ ਨਹੀਂ। ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਕਿਹਾ ਸੀ, ਉਹ ਵੀਡੀਓ ਪਈਆਂ ਹੋਣਗੀਆਂ ਕਿੰਨੇ ਹੀ ਚੈਨਲਾਂ ਦੇ ਉੱਤੇ, ਤੁਹਾਡੇ ਆਪਣੇ ਪੇਜਾਂ ਪੂਜਾਂ ਤੇ ਅਜੇ ਵੀ, ਕਿਆ ਸਵੇਰੇ ਸਵੇਰੇ ਬੁਲਾ ਲਿਆ, ਮੈਂ ਆ ਬੈਠਾ, ਇਹ ਮੇਰੇ ਕੋਲ ਮੰਨ ਗਿਆ, ਇਸ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਜੇ ਤੁਹਾਡੇ ਕੋਲ ਮੰਨਿਆ ਸੀ ਫਿਰ ਉਹ ਝੂਠ ਕਿਉਂ ਮੰਨਿਆ? ਜੇ ਉਹ ਨਹੀਂ ਮੰਨਿਆ ਸੀ ਤੁਸੀਂ ਝੂਠ ਕਿਉਂ ਕਿਹਾ ਕਿ ਮੰਨ ਗਿਆ? ਮੰਤਰੀ ਸੀ ਵਿਜੇ ਸਿੰਗਲਾ, ਪੰਜਾਬ ਦਾ ਇੱਕ ਹਲਕੇ ਦਾ ਚੁਣਿਆ ਹੋਇਆ ਐਮ ਐਲ ਏ। ਤੁਸੀਂ ਨਾ ਤਾਂ ਫਿਰ ਐਮ ਐਲ ਏ ਸ਼ਿਪ ਰੱਦ ਕੀਤੀ, ਨਾ ਇਸ ਮਸਲੇ ਤੇ ਤੁਸੀਂ ਗਵਾਹੀ ਦੇਣ ਗਏ। ਤੇ ਜੇ ਉਹ ਸਾਰਾ ਕੁਝ ਗਲਤ ਸੀਗਾ, ਅੱਜ ਇਹ ਗੱਲ ਸਹੀ ਆ, ਤੇ ਫਿਰ ਜਾਂਚ ਉਸ ਸਮੇਂ ਕਿਉਂ ਨਹੀਂ ਕਰਾਈ? ਇਹ ਗੱਲ ਜਨਤਕ ਕਰਨ ਤੋਂ ਪਹਿਲਾਂ, ਵਿਜੇ ਸਿੰਗਲਾ ਨੂੰ ਬੁਲਾਉਣ ਤੋਂ ਪਹਿਲਾਂ, ਜੇ ਤੁਹਾਡੇ ਕੋਲ ਆਡੀਓ ਆ ਗਈ ਸੀ, ਤੁਸੀਂ ਆਡੀਓ ਦੀ ਜਾਂਚ ਕਰਾਉਂਦੇ, ਤੇ ਜੇ ਗੱਲ ਪਾਈ ਜਾਂਦੀ ਕਿ ਤੁਹਾਡੇ ਮੰਤਰੀ ਦੀ ਆਵਾਜ਼ ਹੈ, ਤੁਹਾਡੀ ਕਾਰਵਾਈ ਹੁੰਦੀ ਤਾਂ ਤੁਹਾਡੀ ਵਾਹਵਾਹੀ ਹੁੰਦੀ, ਤੇ ਜੇ ਉਹ ਨਹੀਂ ਸੀ ਤਾਂ ਗੱਲ ਚੁੱਪ ਰਹਿ ਜਾਂਦੀ। ਤੇ ਤੁਸੀਂ ਫਿਰ ਇਹ ਤਾਂ ਵਿਜੇ ਸਿੰਗਲਾ ਹੀ ਹੈ ਜਿਹੜਾ ਪਤਾ ਨਹੀਂ ਕਿਹੜੀ ਸੈਟਿੰਗ ਕਰ ਗਿਆ ਤੁਹਾਡੇ ਨਾਲ ਚੁੱਪ ਹੈ। ਕੋਈ ਹੋਰ ਹੁੰਦਾ ਤੁਹਾਨੂੰ ਅਦਾਲਤ 'ਚ ਘੜੀਸ ਲੈਂਦਾ, ਮਾਣਹਾਨੀ ਦਾ ਦਾਅਵਾ ਹੁੰਦਾ। ਵੈਸੇ ਉਹ ਮਨਜਿੰਦਰ ਸਿਰਸਾ ਵੀ ਕਹਿੰਦਾ ਹੈ ਨਾ, ਮੈਂ ਵੀ ਕੀਤਾ ਜੀ ਕਾਰਵਾਈ, akalidal ਦੇ ਲੀਡਰ ਵੀ ਕਈ ਕਹਿੰਦੇ ਨੇ ਕਿ ਅਸੀਂ ਵੀ ਕਈ ਪਾਏ ਹੋਏ ਨੇ ਜੀ ਡੈਫਾਮੇਸ਼ਨ ਦੇ ਕੇਸ। ਅੱਜ partapbajwa ਵੀ ਕਹਿੰਦਾ ਦੋ ਐਫ ਆਈ ਆਰ ਹੋ ਗਈਆਂ, ਮੁੱਖ ਮੰਤਰੀ ਦਾ ਨਾਮ ਵੀ ਦਿੱਤਾ ਉਹਦੇ 'ਚ। ਪਰ ਇਹ ਮਾਮਲਾ ਅਸਲ 'ਚ ਇਹ ਮਾਮਲਾ ਹੁਣ ਚਰਚਾ 'ਚ ਕਿੱਥੋਂ ਆਇਆ? ਚੁੱਪਚਾਪ ਜਾਂਚ ਕਮੇਟੀ ਵੱਲੋਂ, ਜਾਂਚ ਧਿਰ ਵੱਲੋਂ, ਪੁਲਿਸ ਵੱਲੋਂ ਕਲੋਜ਼ਰ ਰਿਪੋਰਟ ਦੋ ਜੂਨ ਨੂੰ ਅਦਾਲਤ 'ਚ ਦਾਖਲ ਕਰਤੀ। ਕਿਹਾ ਲਓ ਜੀ ਇਹ ਮਾਮਲੇ ਨੂੰ ਬੰਦ ਕਰ ਦਿਓ, ਇਹਦੇ ਵਿੱਚ ਕੁਝ ਨਹੀਂ ਹੈਗਾ, ਕਿਉਂਕਿ ਜੀ ਅਸੀਂ ਆਹ ਰਿਪੋਰਟ ਹੈ ਜੀ ਲੈਬ ਦੀ ਜਿਹੜੀ ਕਹਿੰਦੀ ਹੈ ਵਿਜੇ ਸਿੰਗਲਾ ਦੀ ਆਵਾਜ਼ ਨਹੀਂ। ਵੀ ਬੰਦੇ ਦੇ ਸਵੈਮਾਨ ਨੂੰ ਫਿਰ ਸੱਟ ਮਾਰੀ ਹੈ ਤੁਸੀਂ ਤਾਂ, ਫਿਰ ਤਾਂ ਇਮਾਨਦਾਰ ਬੰਦਾ ਤੁਸੀਂ ਧੋਖੇਬਾਜ਼ ਬਣਾਤਾ। ਤੇ ਫਿਰ ਇਸੇ ਧੋਖੇ ਕਰਕੇ ਕਿ ਜੀ ਉਹ ਧੋਖੇਦਾਰ ਹੈ, ਉਹ ਕਮਿਸ਼ਨ ਲੈਂਦਾ ਹੈ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ, ਆਪਣੇ ਟੱਬਰ ਨਾਲ ਮਿਲ ਕੇ ਜੀ ਇਹ ਫੜ ਹੋ ਗਿਆ ਜੀ ਮਾਮਲਾ, ਇਸ ਲਈ ਮੰਤਰੀ ਮੰਡਲ ਚੋਂ ਬਾਹਰ ਕੀਤਾ। ਫਿਰ ਦੋ ਪੋਸਟਾਂ ਖਾਲੀ ਪਈਆਂ ਮੰਤਰੀ ਮੰਡਲ 'ਚ, ਦਓ ਨਾ ਅਗਲੇ ਦਾ ਮੰਤਰੀ ਪਣ ਬਹਾਲ ਕਰੋ, ਕਿਉਂ ਨਹੀਂ ਕਰਦੇ? ਕਹਿੰਦੇ ਨਹੀਂ ਜੀ ਮੰਤਰੀ ਵਾਲਾ ਸਵਾਲ ਨਹੀਂ ਗਏ ਹੁਣ। ਤੇ ਦੂਸਰੇ ਪਾਸੇ ਇਹ ਪਹਿਲਾਂ ਕਿਸੇ ਤੇ ਕਾਰਵਾਈ ਹੋਣ ਤੋਂ ਪਹਿਲਾਂ, ਹੁਣ ਤਾਂ ਸੰਵਿਧਾਨ ਅਨੁਸਾਰ ਵੀ ਹੈਗਾ ਵੀ ਪਰਚਾ ਦਰਜ ਕਰਨ ਤੋਂ ਪਹਿਲਾਂ ਇਨਕੁਆਇਰੀ ਜ਼ਰੂਰੀ ਹੈ, ਤੇ ਇੱਥੇ ਤੁਸੀਂ ਕਹਿੰਦੇ ਹੋ ਜੀ ਅਸੀਂ ਆਪਣਾ ਮੰਤਰੀ ਵੀ ਟੰਗਤਾ। ਤੇ ਇਸ ਲਈ ਉਹ ਉਸ ਸਮੇਂ ਦਾ ਡਰਾਮਾ ਸੀ ਤੇ ਹੁਣ ਇਹ ਨਵਾਂ ਡਰਾਮਾ ਹੈ ਕਿ ਹੁਣ ਤੁਸੀਂ ਪਿੰਡਾਂ ਚੋਂ ਨਿਕਲ ਕੇ ਸ਼ਹਿਰੀ ਵਰਗ, ਵਪਾਰੀ ਵਰਗ ਕੰਨੀ ਜਾਣਾ ਚਾਹੁੰਦੇ ਹੋ, ਇਸ ਲਈ ਮੋੜਾ ਕੱਟਿਆ। ਉਸ ਸਮੇਂ ਤੁਹਾਨੂੰ ਲੱਗਦਾ ਸੀ ਕਿ ਇੱਧਰ ਵਾਲਿਆਂ ਨੂੰ ਟੰਗ ਕੇ ਅਸੀਂ ਬਾਗੋ ਬਾਗ ਹੋ ਜਾਵਾਂਗੇ। ਸੋ ਉਸ ਸਮੇਂ ਗਲਤ ਸੀ ਜਾਂ ਅੱਜ ਗਲਤ ਹੋ? ਉਸ ਸਮੇਂ ਝੂਠ ਸੀ ਜਾਂ ਅੱਜ ਝੂਠ ਹੋ? ਉਸ ਸਮੇਂ ਸੱਚੇ ਸੀ ਜਾਂ ਅੱਜ ਸੱਚੇ ਹੋ? ਦੋਵਾਂ ਚੀਜ਼ਾਂ ਕਹਾਣੀਆਂ ਨੂੰ ਤੁਸੀਂ ਪੈਰਲਲ ਤੋਰ ਰਹੇ ਹੋ ਜਨਾਬ। ਇਹ ਮੁੱਦਾ ਗੂੰਜਣਾ ਹੀ ਗੂੰਜਣਾ ਸੀ, ਇਹ ਮੁੱਦਾ ਉੱਠਣਾ ਹੀ ਉੱਠਣਾ ਸੀ, ਸਵਾਲ ਹੋਣੇ ਹੀ ਹੋਣੇ ਸੀ। ਚਲੋ ਸਵਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਇੱਕ ਵੱਡਾ ਖੜ੍ਹਾ ਕਰ ਦਿੱਤਾ। ਪਹਿਲਾਂ ਉਹ ਇੱਕ ਤਰ੍ਹਾਂ ਨਾਲ ਸੰਮਣ ਭੇਜ ਚੁੱਕੇ ਨੇ, ਪਹਿਲਾਂ ਇੱਕ ਤਰ੍ਹਾਂ ਨਾਲ ਉਹ ਰੁਕਾ ਭੇਜ ਚੁੱਕੇ ਨੇ, ਇੱਕ ਹੁਕਮ ਦੇ ਚੁੱਕੇ ਨੇ। ਮੈਂ ਗੱਲ ਕਰ ਰਿਹਾ ਚੀਫ ਖਾਲਸਾ ਦੀਵਾਨ ਦੀ। ਚੀਫ ਖਾਲਸਾ ਦੀਵਾਨ ਸਿੱਖ ਸੰਸਥਾਵਾਂ ਚੋਂ ਇੱਕ ਸਰਮੌਰ ਸੰਸਥਾ, ਸਕੂਲਾਂ ਦੇ ਰੂਪ ਦੇ ਵਿੱਚ ਵੱਡੀ ਉਹਦੀ ਸੇਵਾ। ਉਸ ਤੋਂ ਬਿਨਾਂ ਹੋਰ ਕਿੰਨੇ ਖੇਤਰਾਂ ਦੇ ਵਿੱਚ, ਸਮਾਜਿਕ ਖੇਤਰਾਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਪੰਜਾਬ ਦੇ ਹਵਾਲੇ ਨਾਲ ਵੱਡਾ ਰੋਲ ਨਿਭਾਉਂਦੀ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਚੀਫ ਖਾਲਸਾ ਦੀਵਾਨ ਨੂੰ ਸੁਨੇਹਾ ਭੇਜਿਆ ਸੀਗਾ ਵੀ ਕਿ ਤੁਹਾਡੀ ਕਾਰਜਕਾਰਨੀ ਦੇ ਵਿੱਚ ਤੁਹਾਡੇ ਆਪਣੇ ਸੰਵਿਧਾਨ ਅਨੁਸਾਰ, ਸਿੱਖੀ ਫਲਸਫੇ ਅਨੁਸਾਰ, ਹੈ ਨਾ, ਮਤਲਬ ਗੈਰ ਸਿੱਖ ਜਾਂ ਸੰਪੂਰਨ ਸਿੱਖ ਨਹੀਂ ਹੈਗੇ, ਕੋਈ ਦਾੜ੍ਹੀ ਕੱਟਦਾ ਹੈ, ਕੋਈ ਕੇਸ ਕਤਲ ਕਰਦਾ ਹੈ, ਕੋਈ ਕੁਛ ਹੈ ਇੱਦਾਂ, ਇਸ ਆਧਾਰ ਦੇ ਉੱਤੇ। ਸੋ ਹੁਣ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਖਤੀ ਨਾਲ ਉਹਨਾਂ ਨੂੰ ਤਲਬ ਕਰ ਲਿਆ। ਵੈਸੇ ਉਹਨਾਂ ਦੇ ਜਵਾਬ ਵਗੈਰਾ ਪਹਿਲਾਂ ਆ ਗਏ ਸੀ, ਖੁਦ ਪ੍ਰਧਾਨ ਤਾਂ ਨਹੀਂ ਆਏ, ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਨੇ ਇੰਦਰਬੀਰ ਸਿੰਘ ਨਿੱਝਰ ਹੋਰੀ, ਉਹ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ, ਉਹ ਮੰਤਰੀ ਵੀ ਰਹੇ ਨੇ, ਦੁਬਾਰਾ ਉਹਨਾਂ ਦੇ ਮੰਤਰੀ ਮੰਡਲ 'ਚ ਵੀ ਸ਼ਾਮਲ ਹੋਣ ਦੀਆਂ ਚਰਚਾ ਸੀ। ਇੱਕ ਵਾਰ ਤਾਂ ਮੁੱਖ ਮੰਤਰੀ ਬਣਨ ਦੀਆਂ ਚਰਚਾ ਵੀ ਤੁਰ ਪਈਆਂ ਸੀ ਕਿ bhagwantmann ਨੂੰ ਹਟਾ ਕੇ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ। ਇੱਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਵੀ ਮੈਂ ਪ੍ਰਧਾਨ ਸਣੇ ਚੀਫ ਖਾਲਸਾ ਦੀਵਾਨ ਦੀ ਸਮੁੱਚੀ ਕਾਰਜਕਾਰਨੀ ਨੂੰ ਬਾਈ ਜੁਲਾਈ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ। ਸੋ ਚੀਫ ਖਾਲਸਾ ਦੀਵਾਨ ਨੂੰ, ਉਹਨਾਂ ਦੀ ਕਾਰਜਕਾਰਨੀ ਨੂੰ, ਜਿਹਦੇ ਵਿੱਚ ਕਿਹਾ ਗਿਆ ਕਿ ਪ੍ਰਧਾਨ ਸਣੇ ਆਉਣਾ ਹੈ। ਪਿਛਲੀ ਵਾਰ ਪ੍ਰਧਾਨ ਨਹੀਂ ਆਇਆ ਸੀ, ਕੁਝ ਮੈਂਬਰ ਆ ਕੇ ਲਿਖਤੀ ਦੇ ਗਏ ਸੀ ਜਵਾਬ। ਸੋ ਹੁਣ ਗੜਗੱਜ, ਜਥੇਦਾਰ ਗੜਗੱਜ ਹੋਰੀ ਕਹਿੰਦੇ ਕਿ ਬਈ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਆ ਕੇ ਪੇਸ਼ ਹੋਵੋ, ਆਉਂਦੀ ਬਾਈ ਜੁਲਾਈ ਨੂੰ ਤੁਸੀਂ ਪ੍ਰਧਾਨ ਦੇ ਨਾਲ ਆਉਣਾ, ਆਪਣੇ ਦਸਤਾਵੇਜ਼, ਆਪਣੇ ਸਬੂਤ, ਆਪਣੀ ਜਾਣਕਾਰੀ, ਆਪਣਾ ਜਵਾਬ ਨਾਲ ਲੈ ਕੇ ਆਇਓ। ਦੇਖੋ, ਜੇਕਰ ਇਹ ਕੋਤਾਹੀ ਹੋਈ ਹੈ ਤਾਂ ਚੀਫ ਖਾਲਸਾ ਦੀਵਾਨ ਵਾਲੇ ਆ ਕੇ ਉਹ ਕਹਿ ਲੈਣਗੇ ਜੀ ਕਿ ਆਹ ਗਲਤੀ ਹੈ, ਅਸੀਂ ਇਹਨੂੰ ਦਰੁਸਤ ਕਰਦੇ, ਸਾਨੂੰ ਮੌਕਾ ਦਿੱਤਾ ਜਾਵੇ, ਸੋ ਉਸ ਦਾ ਮੌਕਾ ਮਿਲ ਜਾਵੇ। ਜੇ ਇਹਦੇ ਪਿੱਛੇ ਰਾਜਨੀਤੀ ਹੈ, ਅਕਾਲੀ ਬਨਾਮ ਹਾਂ, ਕਈ ਕਈ ਤਰ੍ਹਾਂ ਦਾ ਇਹ ਕਹਿੰਦੀ ਹੈ ਕਿ ਇਸ ਦੇ ਵਿੱਚ ਮਜੀਠੀਆ ਸੀਗੇ, ਮਜੀਠੀਆ ਹੋਰਾਂ ਦਾ, ਬਿਕਰਮ ਮਜੀਠੀਆ ਹੋਰਾਂ ਦੇ ਪਿਤਾ ਵੀ ਇਹ 'ਚ ਮੈਂਬਰ ਸੀ। ਉਹ ਜਦੋਂ ਕਿ ਚੀਫ ਖਾਲਸਾ ਦੀਵਾਨ ਦੀ ਆਪਣੀ ਕਾਰਵਾਈ ਹੈ ਕਿ ਉਹਨਾਂ ਨੇ ਆਪਣੀ ਕਾਰਜਕਾਰਨੀ ਚੋਂ, ਬਾਡੀ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਬਾਹਰ ਕੀਤਾ ਜਿਹੜੇ ਲਗਾਤਾਰ ਗੈਰਹਾਜ਼ਰ ਰਹਿੰਦੇ ਨੇ, ਜੋ ਨਹੀਂ ਬਣਿਆ। ਸੋ ਇਸ ਲਈ ਉਹ ਕਹਿੰਦੇ ਬਾਹਰ ਹੋ ਗਏ। ਇੱਧਰ ਕਹਿੰਦੇ ਅਕਾਲੀ ਦਲਾਂ 'ਚ ਇਹ ਵੀ ਚਰਚਾ ਤੁਰ ਪਈ ਕਿ ਵੀ ਜਥੇਦਾਰ ਗੜਗੱਜ ਨੇ ਉਹ ਬੁਲਾ ਲਏ, ਕਿਤੇ ਇਸ ਚੱਕਰ 'ਚ ਕਾਰਵਾਈ ਹੋ ਗਈ। ਤੇ ਉਹ ਵੱਖਰਾ ਪਹਿਲੂ ਹੈ, ਪਰ ਇਹ ਵੱਖਰਾ ਪਹਿਲੂ ਹੈ। ਇੱਥੇ ਸਿੱਖੀ ਸਿਧਾਂਤਾਂ ਨੂੰ ਤਿਲਾਂਜਲੀ ਦੇਣ ਵਾਲਾ ਮਸਲਾ ਹੈ। ਉਸ ਦੇ ਨਾਤੇ ਹੁਣ ਬਾਈ ਜੁਲਾਈ ਨੂੰ ਦੇਖਦੇ ਹਾਂ ਚੀਫ ਖਾਲਸਾ ਦੀਵਾਨ ਆ ਕੇ ਕਿਵੇਂ ਆਪਣੀ ਰਿਪੋਰਟ ਕਰਦਾ ਹੈ। ਇੱਥੇ ਰਿਪੋਰਟ ਕਰਨ ਤੋਂ ਪਹਿਲਾਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ, ਚੀਫ ਖਾਲਸਾ ਦੀਵਾਨ ਦਾ ਆਪਣਾ ਜਨਰਲ ਹਾਊਸ ਹੈ। ਉਹ ਜਨਰਲ ਹਾਊਸ ਉਹਨਾਂ ਦਾ ਬਾਰਾਂ ਤਰੀਕ ਨੂੰ ਹੋਣ ਜਾ ਰਿਹਾ। ਸੋ ਬਾਰਾਂ ਨੂੰ ਮਤਲਬ ਭਲਕੇ ਨੂੰ ਜੇ ਉਹ ਇਜਲਾਸ ਹੁੰਦਾ ਹੈ ਤੇ ਤੁਸੀਂ ਉਹਦਾ ਅੰਦਾਜ਼ਾ ਲਾ ਲਓ ਕਿ ਉਹਦੇ ਵਿੱਚ ਜੇ ਕੁਛ ਉੱਪਰ ਥੱਲੇ ਹੁੰਦਾ, ਕੀ ਕੋਈ ਨਵੀਂ ਚੋਣ ਹੋਏਗੀ, ਨਵੀਂ ਪ੍ਰਕਿਰਿਆ ਹੋ ਜਾਏਗੀ, ਕਿਸੇ ਨੂੰ ਹਟਾ ਸਕਦੇ ਨੇ, ਲਾਂਭੇ ਕਰ ਸਕਦੇ ਨੇ, ਜਾਂ ਪੇਸ਼ ਹੋਣ ਦੇ ਹਵਾਲੇ ਨਾਲ ਕੋਈ ਤਿਆਰੀ ਆਏਗੀ। ਸੋ ਇਸ ਲਈ ਕੱਲ੍ਹ ਦਾ ਉਹਨਾਂ ਦਾ ਇਜਲਾਸ, ਉਹ ਤੋਂ ਬਾਅਦ ਬਾਈ ਜੁਲਾਈ ਨੂੰ ਉਹਨਾਂ ਦੀ ਪੇਸ਼ੀ, ਇਹਦੇ ਉੱਤੇ ਸਭ ਦੀ ਨਜ਼ਰ ਰਹਿਣੀ ਹੈ ਕਿ ਦੇਖਦੇ ਹਾਂ ਜੀ ਇਹ ਮਾਮਲਾ ਕਿੱਥੇ ਜਾ ਕੇ ਰੁਕਦਾ ਹੈ। ਜਾਂਦੇ ਜਾਂਦੇ ਇੱਕ ਹੋਰ ਅਹਿਮ ਪਹਿਲੂ, ਕੀ ਆਰ ਐਸ ਐਸ, ਕੀ ਸੰਘ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਕੁਰਸੀ ਤੋਂ ਲਾਂਭੇ ਹੋਣ ਦੀ ਲਈ ਕੋਈ ਸੰਕੇਤ ਦੇ ਰਿਹਾ, ਕੋਈ ਸੁਨੇਹਾ ਲਾਇਆ ਜਾ ਰਿਹਾ ਕਿ ਨਰਿੰਦਰ modi ਨੂੰ ਹੁਣ ਪ੍ਰਧਾਨ ਮੰਤਰੀ ਕੁਰਸੀ ਤੋਂ ਪਰੇ ਹੋ ਜਾਣਾ ਚਾਹੀਦਾ? ਆਰ ਐਸ ਐਸ ਮੁਖੀ ਮੋਹਨ ਭਾਗਵਤ ਮੋਹਨ ਭਾਗਵਤ ਹੋਰੀ ਲੰਘੇ ਦਿਨੀ ਇੱਕ ਸਮਾਗਮ 'ਚ ਸ਼ਾਮਲ ਹੁੰਦੇ ਨੇ ਜਿੱਥੇ ਕਿਤਾਬ ਲੋਕ ਅਰਪਣ ਸੀ। ਕਿਤਾਬ ਲੋਕ ਅਰਪਣ ਵੀ ਉਹ ਕਹਿੰਦੇ ਰਾਮ ਜਨਮ ਭੂਮੀ ਅੰਦੋਲਨ ਦੀ ਅਗਵਾਈ ਕਰਨ ਵਾਲੇ, ਜਿਨ੍ਹਾਂ ਨੇ ਆਪਣੇ ਆਪ ਨੂੰ ਕਦੇ ਸਾਹਮਣੇ ਪੇਸ਼ ਨਹੀਂ ਕੀਤਾ, ਸੰਘ ਦੇ ਤੌਰ ਦੇ ਉੱਤੇ ਉਹ ਆਪਣੀ ਸੇਵਾ ਨਿਭਾਉਂਦੇ ਰਹੇ ਜੀ, ਕਹਿੰਦੇ ਉਹ ਸੀਗੇ ਜੀ ਮੋਰਪੰਤ ਪਿੰਗਲੇ। ਮੋਰਪੰਤ ਪਿੰਗਲੇ ਹੋਰਾਂ ਦੇ ਉੱਤੇ ਇੱਕ ਕਿਤਾਬ ਸੀ ਤੇ ਉਸ ਕਿਤਾਬ ਨੂੰ ਪਿੰਗਲੇ ਹੋਰਾਂ ਦੇ ਜੀਵਨ ਨੂੰ ਆਧਾਰ ਬਣਾ ਕੇ ਮੋਹਨ ਭਾਗਵਤ ਨੇ ਗੱਲ ਕਹੀ। ਕਹਿੰਦੇ ਵੀ ਕਿ ਪਝੱਤਰ ਸਾਲ ਦੇ ਹੋਣ ਤੇ ਜਦੋਂ ਤੁਹਾਨੂੰ ਸ਼ਾਲ ਦੇ ਕੇ ਸਨਮਾਨਿਤ ਕੀਤਾ ਜਾਂਦਾ ਤਾਂ ਇਹਦਾ ਮਤਲਬ ਹੁੰਦਾ ਕਿ ਹੁਣ ਤੁਸੀਂ ਭਾਈ ਕਿਨਾਰੇ ਹੋ ਜਾਓ, ਹੋਰਨਾਂ ਨੂੰ ਮੌਕਾ ਦੇ ਦਿਓ। ਖੁਦ ਉਹ ਚੁਹੱਤਰ ਸਾਲ ਦੇ ਨੇ ਤੇ ਇਸ ਲਈ ਸੰਘ ਦੇ ਹਵਾਲੇ ਨਾਲ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਤਾਂ ਆਪਣੇ ਜੀਵਨ ਦੇ ਉੱਤੇ ਅਪਣਾਉਣ ਦੀ ਜਾਂ ਆਮ ਜੀਵਨ 'ਚ ਅਪਣਾਉਣ ਦੀ ਕਿ ਤੁਸੀਂ ਜਿੱਥੇ ਵੀ ਕੰਮ ਕਰਦੇ ਹੋ ਪਝੱਤਰ ਸਾਲ ਬਾਅਦ ਤਾਂ ਘੱਟੋ ਘੱਟ ਨਵੀਂ ਪੀੜ੍ਹੀ ਨੂੰ ਮੌਕਾ ਦੇ ਦਿਓ, ਅਗਲਿਆਂ ਨੂੰ ਮੌਕਾ ਦੇ ਦਿਓ। ਪਰ ਇਸ ਨੂੰ ਸਮਝਿਆ ਜਾ ਰਿਹਾ ਕਿ ਧੀਏ ਨੀ ਤੂੰ ਗੱਲ ਸੁਣ, ਨੂੰਹੇ ਨੀ ਤੂੰ ਕੰਨ ਕਰ। ਮੋਹਨ ਭਾਗਵਤ ਨੇ ਜਿਹੜੇ ਖੁਦ ਪਝੱਤਰਵੇਂ ਸਾਲ 'ਚ ਦਾਖਲ ਹੋ ਰਹੇ ਨੇ ਤੇ ਨਰਿੰਦਰ modi ਵੀ ਜਿਨ੍ਹਾਂ ਨੇ ਸਤੰਬਰ ਦੇ ਵਿੱਚ ਪਝੱਤਰ ਸਾਲ ਦੇ ਹੋ ਜਾਣਾ ਹੈ, ਸਤਾਰਾਂ ਸਤੰਬਰ ਉੱਨੀ ਸੌ ਪੰਜਾਹ ਦਾ ਉਹਨਾਂ ਦਾ ਜਨਮ ਹੈ ਤੇ ਇਹਦਾ ਮਤਲਬ ਸਤੰਬਰ ਵੀਹ ਸੌ ਪੱਚੀ 'ਚ ਉਹਨਾਂ ਨੇ ਪਝੱਤਰ ਸਾਲ ਦੇ ਹੋ ਜਾਣਾ। ਸੋ ਕਹਿੰਦੇ ਜੀ ਮੋਹਨ ਭਾਗਵਤ ਨੇ ਸਹੀ ਮਾਇਨਿਆਂ 'ਚ ਨਰਿੰਦਰ modi ਨੂੰ ਇਸ਼ਾਰਾ ਕੀਤਾ ਕਿ ਭਾਈ ਕੁਰਸੀ ਛੱਡ ਦੇ, ਤੈਨੂੰ ਪਝੱਤਰਵੇਂ ਸਾਲ ਦਾ ਸ਼ੌਲ ਮਿਲ ਜਾਣਾ ਤੇ ਹੁਣ ਤੁਹਾਨੂੰ ਨਵਿਆਂ ਨੂੰ ਮੌਕਾ ਦੇਣਾ ਚਾਹੀਦਾ। ਧਿਆਨ ਰਹੇ ਕਿ ਇਹੀ ਜੋੜੀ ਸੀ ਅਮਿਤ ਸ਼ਾਹ ਤੇ ਨਰਿੰਦਰ modi ਦੀ, ਜਿਨ੍ਹਾਂ ਦੀ ਐਂਟਰੀ ਦੇ ਨਾਲ ਨਾਲ bjp ਦੇ ਪੈਰ ਲਵਾਉਣ ਦੇ ਵਿੱਚ ਜਿਨ੍ਹਾਂ ਦੇ ਰੋਲ ਰਹੇ, ਲਾਲ ਕ੍ਰਿਸ਼ਨ ਅਡਵਾਨੀ ਵਰਗੇ, ਉਹਨਾਂ ਨੂੰ ਵੀ ਕਿਨਾਰੇ ਕਰਤਾ ਸੀ। ਲਾਲ ਕ੍ਰਿਸ਼ਨ ਅਡਵਾਨੀ ਹੈ ਨਾ, ਮੁਰਲੀ ਮਨੋਹਰ ਜੋਸ਼ੀ ਹੈ ਨਾ, ਇਸ ਤਰ੍ਹਾਂ ਸੁਮਿਤਰਾ ਮਹਾਜਨ ਤੇ ਕਲਰਾਜ ਮਿਸ਼ਰਾ, ਇਹ ਕਿੰਨੇ ਹੀ ਨਾਮ ਅਜਿਹੇ ਨੇ। ਖਾਸ ਕਰ ਲਾਲ ਕ੍ਰਿਸ਼ਨ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਦਾ ਨਾਮ ਤਾਂ ਖੂਬ ਪ੍ਰਚਲਿਤ ਰਿਹਾ ਕਿ ਉਹਨਾਂ ਨੂੰ ਰਿਟਾਇਰਮੈਂਟ ਦਿੱਤੀ ਜੀ। ਤੇ ਹੁਣ ਜਦੋਂ ਆਪਣੀ ਵਾਰੀ ਹੈ ਤਾਂ ਮੈਂ ਅਮਿਤ ਸ਼ਾਹ ਦਾ ਬਿਆਨ ਦੇਖ ਰਿਹਾ ਸੀ, ਉਹ ਕਹਿੰਦੇ ਨਹੀਂ ਜੀ modi ਜੀ ਤੇ ਪਝੱਤਰ ਸਾਲ ਦਾ ਕੋਈ ਫਾਰਮੂਲਾ ਲਾਗੂ ਨਹੀਂ ਹੁੰਦਾ, ਇਹ ਕੋਈ ਸਾਡਾ ਸੰਵਿਧਾਨ ਥੋੜ੍ਹਾ ਹੈ।
ਇਹ ਤਾਂ ਇੱਕ ਵੈਸੇ ਬਣਾਏ ਧਾਰਨਾ। ਸੋ ਇਸ ਲਈ ਆਪਣੀ ਵਾਰੀ ਕਹਿੰਦੇ ਇਹ ਹੈ, ਪਰ ਮੋਹਨ ਭਾਗਵਤ ਨੇ ਆਪਣੇ ਹਵਾਲੇ ਨਾਲ ਮੈਨੂੰ ਲੱਗਦਾ ਇਸ਼ਾਰਾ ਕਰ ਦਿੱਤਾ ਤੇ ਉਹ ਇਹ ਵੀ ਕਹਿਣਗੇ, ਹੋ ਸਕਦਾ ਕਿ modi ਤੱਕ ਸੁਨੇਹਾ ਪਹੁੰਚ ਜਾਵੇ ਕਿ ਮੈਂ ਵੀ ਛੋੜ ਰਹਾ ਹੂੰ, ਆਪ ਵੀ ਛੋੜ ਦੋ। ਸੋ ਕੀ ਨਰਿੰਦਰ modi ਇਹ ਕਾਰਜਕਾਲ ਪੂਰਾ ਕਰਨਗੇ ਜਾਂ ਪਹਿਲਾਂ ਪਰੇ ਹੋ ਜਾਣਗੇ, ਜਾਂ ਇਹ ਮੰਨਿਆ ਜਾਊਗਾ ਕਿ ਅਗਲੀ ਚੋਣ ਨਹੀਂ ਲੜਨੀ ਜੀ, ਹੁਣ ਤਾਂ ਇਹ ਅਹੁਦੇ ਤੇ ਹੈਗੇ ਨੇ, ਰਹਿ ਲੈਣ, ਜੋ ਵੀ ਹੋਵੇ। ਪਰ ਮੋਹਨ ਭਾਗਵਤ ਦਾ ਇਸ਼ਾਰਾ ਸਿੱਧਾ ਸਿੱਧਾ ਪ੍ਰਧਾਨ ਮੰਤਰੀ ਨਰਿੰਦਰ modi ਵੱਲ ਹੈ ਕਿ ਪਚੱਤਰ ਸਾਲ ਦੇ ਹੋਣ ਤੇ ਜਿਵੇਂ ਤੁਸੀਂ ਦੂਜਿਆਂ ਨੂੰ ਪਰੇ ਕੀਤਾ ਸੀ, ਹੁਣ ਖੁਦ ਵੀ ਪਰੇ ਹੋਵੋ। ਦੇਖਦੇ ਹਾਂ ਜੀ ਕੀ ਹੁੰਦਾ। ਬਹੁਤ ਸ਼ੁਕਰੀਆ।